ਜਿਵੇਂ ਬਹੁਤ ਸਾਰੇ ਲੋਕ ਆ, ਉਹਨਾਂ ਦਾ ਆ ਆ ਪਿੰਜਣੀਆਂ ਇੰਨੀਆਂ ਮੋਟੀਆਂ ਹੋ ਜਾਂਦੀਆਂ, ਪੱਟ ਇੰਨੇ ਮੋਟੇ, ਥਾਈਸ ਤੇ ਆ ਕਮਰ ਔਰ ਪੂਰੀ ਅ, ਲ- ਉਹਨਾਂ ਦੀ ਬਾਹਾਂ ਪਤਲੀਆਂ ਹੁੰਦੀਆਂ,
ਜੀ।
ਹਾਂਜੀ।
ਪੈਰ ਪਤਲੇ ਹੁੰਦੇ ਆ, ਉਹ ਫੈਟ ਚੜ ਜਾਂਦੀ ਹੈ। ਉਹ ਫੈਟ ਹੁੰਦੀ ਹੈ ਕਿਸੇ ਨਾ ਕਿਸੇ ਦਵਾਈ ਦੇ ਸਾਈਡ ਇਫੈਕਟ ਤੋਂ।
ਅੱਛਾ।
ਓਕੇ।
ਉਹਦਾ ਇੱਕ ਇੱਕ ਹੁੰਦੀ ਹੈ ਆਲ ਓਵਰ ਫੈਟ ਪੂਰੀ ਬਾਡੀ ਤੇ, ਉਹ ਹੁੰਦੀ ਹੈ ਤੁਹਾਡੇ ਲੀਵਰ ਦੇ ਨਾਲ ਰਿਲੇਟਡ।
ਓਕੇ।
ਔਰ ਮੋਟਾਪਾ ਲੋਕੀ ਕਹਿੰਦੇ ਨੇ ਪਤਾ ਨਹੀਂ ਕਿਵੇਂ ਵਧੀ ਜਾਂਦਾ। ਗੋਇਲ ਸਾਹਿਬ ਆ ਕੇ ਮੈਨੂੰ ਕਹਿਣਗੇ ਵੀ ਗੋਇਲ ਸਾਹਿਬ, ਮੈਂ ਤੇ ਪਤਾ ਨਹੀਂ ਕੁਝ ਖਾਂਦਾ ਵੀ ਨਹੀਂ ਜਾਂ ਖਾਂਦੀ ਨਹੀਂ, ਕੋਈ ਵੀ ਗੱਲ ਕਰਦੇ ਆ ਵੀ ਅਹ, ਮੈਨੂੰ ਤਾਂ ਪਾਣੀ ਵੀ ਲੱਗੀ ਜਾਂਦਾ।
ਹਾਂਜੀ।
ਕਈ ਤਾਂ ਕਹਿਣਗੇ ਜੀ ਹਵਾ ਹੀ ਲੱਗੀ ਜਾਂਦੀ ਹੈ, ਮੈਨੂੰ ਤਾਂ ਰੋਜ਼ ਹੀ ਅੱਧਾ ਕਿਲੋ ਕਿਲੋ ਵਧਿਆ ਹੁੰਦਾ ਜਾਂ ਸਵੇਰੇ ਉੱਠਦੇ ਆ।
ਹਮ,
ਤਾਂ ਇਹ ਵੀ ਇੱਕ ਬਹੁਤ ਵੱਡੀ ਬਿਮਾਰੀ ਆ।
ਹਾਂਜੀ।
ਇਹਦਾ ਲੀਵਰ ਦੇ ਨਾਲ ਸਿੱਧਾ ਸਿੱਧਾ ਕਨੈਕਸ਼ਨ ਆ।
ਓਕੇ।
ਤੁਹਾਡੇ ਪਾਚਨ ਕਿਰਿਆ ਦੇ ਨਾਲ ਸਿੱਧਾ ਸਿੱਧਾ ਕਨੈਕਸ਼ਨ ਹੈ। ਔਰ ਇਹਦਾ ਇੱਕ ਹੋਰ ਵੱਡਾ ਕਨੈਕਸ਼ਨ ਹੈ ਕਿ ਤੁਹਾਡੇ ਬ੍ਰੇਨ ਦੇ ਅੰਦਰ ਇਹਦਾ ਇੱਕ ਹਾਰਮੋਨ ਹੁੰਦਾ, ਉਹਦੇ ਨਾਲ ਕਨੈਕਸ਼ਨ ਹੈ।
ਓਕੇ।
ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ ਵੀ ਕੀ ਹੋ ਰਿਹਾ।
ਅੱਛਾ।
ਔਰ ਇੱਕ ਨਾ ਤੁਹਾਨੂੰ ਦੱਸਦਾ, ਜਿਹੜੇ ਲੋਕੀ ਮੇਰੇ ਕੋਲ ਆਉਂਦੇ ਆ, ਅਸੀਂ ਉਹਨਾਂ ਨੂੰ ਦਿੰਦੇ ਆ ਇੱਕ ਇੱਕ ਤਾਂ ਤ੍ਰਿਫਲਾ ਪਾਊਡਰ ਦਿੰਦੇ ਆ, ਇੱਕ ਨਾਲ ਅਸੀਂ ਲਿਵਰ ਦੀ ਦਵਾਈ ਜ਼ਰੂਰ ਦਿੰਦੇ ਆ।
ਅੱਛਾ।
ਉਹਦੇ ਚ ਲਿਵ ਐਕਸ਼ਨ ਦੇ ਨਾਮ ਤੇ ਸਾਡਾ ਪ੍ਰੋਡਕਟ ਗਵਰਨਮੈਂਟ ਨੇ ਅਪਰੂਵ ਕੀਤਾ। ਫਿਰ ਅਸੀਂ ਉਹਦੇ ਚ ਇੱਕ ਇੱਕ ਦਿੰਦੇ ਆ, ਸਾਡਾ ਪ੍ਰੋਡਕਟ ਆ ਬੜਾ ਸੋਹਣਾ, ਤੁਸੀਂ ਵੀ ਹੱਸੋਗੇ, ਉਹਦਾ ਨਾਂ ਹੈ ਗੁਲੂ ਗੁਲੂ।
ਗੁਲੂ ਗੁਲੂ।
How ਕਿਊਟ.
ਹਾਂ। ਉਹਦਾ ਉਹਦਾ ਐਂ ਹੱਸਦੇ ਹੱਸਦੇ ਨਾਮ ਰੱਖ ਲਿਆ ਸੀ ਅਸੀਂ ਗੁਲੂ ਗੁਲੂ।
ਅੱਛਾ ਜੀ।
ਅਹ ਉਹਨਾਂ ਜਿੱਦਾਂ ਥੁੱਲ ਥੁੱਲ ਜੀ ਬਾਡੀ ਹੁੰਦੀ ਆ, ਹੱਥ ਲਾਓ ਤਾਂ ਪੇਟ ਏਦਾਂ ਏਦਾਂ ਡੋਲੇ ਵੀ ਹਿਲਦੇ ਆ, ਪੂਰੀ ਬਾਡੀ ਹਿਲਦੀ ਹੁੰਦੀ ਆ।
ਅੱਛਾ। ਹਾਂਜੀ।
ਇਮੇਜਿਨ।
ਮਤਲਬ ਉਹ ਮੋਟਾ, ਤੇ ਉਹ ਜਿਹੜਾ ਮੋਟਾਪਾ ਨਾ ਜੀ, ਜਿੱਦਾਂ ਉਹ ਬੈਠਦਾ ਉਹਨੂੰ ਐ ਲੱਗਦਾ ਖਾਸਾ ਕੁਛ ਮੈਂ ਨਾਲ ਲੈ ਕੇ ਬੈਠਿਆ, ਤੇ ਉਹ ਵਾਲਾ ਮੋਟਾਪਾ। ਤੇ ਉਹਦੇ ਵਿੱਚ ਉਹ ਸਾਡਾ ਗੁੱਲੂ ਗੁੱਲੂ ਪ੍ਰੋਡਕਟ ਬਹੁਤ ਕੰਮ ਕਰਦਾ। ਗੁੱਲੂ ਗੁੱਲੂ ਅਹ, ਇੱਕ ਤਾਂ ਅਹ, ਉਹਦੇ ਵਿੱਚ ਕੈਪਸੂਲ ਦਿੱਤਾ ਜਾਂਦਾ, ਟੈਬਲੇਟ ਦਿੱਤੀ ਜਾਂਦੀ ਹੈ, ਇੱਕ ਪਾਊਡਰ ਦਿੱਤਾ ਜਾਂਦਾ।
Okay. ਓਕੇ।
ਔਰ ਇੱਕ ਅਸੀਂ ਉਹਨੂੰ ਨਾਲ ਦਿੰਦੇ ਹਾਂ ਪੰਚਮ ਗੋਂਦ।
ਓਕੇ ਜੀ।
ਇਹ ਕੈਪਸੂਲ ਹੈ ਜੀ ਪੰਚਮ ਗੋਂਦ। ਪੰਚਮ ਗੋਂਦ ਘਟਾਏ ਤੋਂਦ, ਤੋਂਦ ਮਤਲਬ ਪੇਟ ਹੈ ਨਾ। ਅ, ਔਰ ਇਹ ਜਿਹੜਾ ਪੰਚਮ ਗੋਂਦ ਹੈ, ਇਹਦੇ ਵਿੱਚ ਦੇਖੋ ਅਸੀਂ, ਮੈਂ ਫਾਰਮੂਲਾ ਸ਼ੇਅਰ ਕਰ ਦਿੰਦਾ ਤਾਂ ਕਿ ਸਾਡੀਆਂ ਜਿੰਨੀਆਂ ਭੈਣਾਂ ਬੀਬੀਆਂ ਬਣਾ ਸਕਦੀਆਂ ਨੇ ਘਰੇ ਬਣਾਓ, ਕਿਉਂਕਿ ਇਹ ਲੇਡੀਜ਼ ਬਣਾ ਲੈਂਦੀਆਂ ਨੇ, ਉਹਨਾਂ ਨੇ ਪੰਜੀਰੀ ਬਣਾਈ ਆ, ਉਹ ਚ ਗੂੰਦਾਂ ਪਾਈਆਂ ਨੇ, ਸਭ ਕੁਝ ਪਤਾ ਉਹਨਾਂ ਨੂੰ ਕਿੱਦਾਂ ਬਣਨਾ।
ਜੀ।
ਅੱਛਾ, ਅੱਛਾ।
ਤੇ ਜਿਹੜੇ ਲੋਕੀ ਨਹੀਂ ਬਣਾ ਸਕਦੇ, ਜਿਹੜੇ ਹੁਣ ਬੰਬੇ ਬੈਠੇ ਆ, ਫਿਲਮਾਂ 'ਚ ਕੰਮ ਕਰਦੇ ਆ, ਗਾਣੇ ਗਾਉਂਦੇ ਆ, ਉਹਨਾਂ ਉਹਨਾਂ ਨੂੰ ਮੰਗਾਉਣੇ ਪੈਂਦੇ ਆ, ਉਹਨਾਂ ਨੂੰ ਤਾਂ ਦੇ ਮੰਗਾਉਣੇ ਪੈਂਦੇ ਆ।
ਨਹੀਂ ਪਤਾ।
ਤੇ ਉਹਨਾਂ ਵਾਸਤੇ ਜੇ ਇਹਦੇ 'ਚ ਅਸੀਂ ਕੀ ਪਾਉਂਦੇ ਆ, ਪੰਚਮ ਗੋਂਦ ਦੇ ਵਿੱਚ ਪੰਜ ਤਰ੍ਹਾਂ ਦੇ ਗੋਂਦ ਆ।
ਠੀਕ ਹੈ ਜੀ।
ਨੰਬਰ ਇੱਕ ਗੋਂਦ ਮੋਰਿੰਗਾ, ਗੋਂਦ ਚਲਗੋਜ਼ਾ, ਗੋਂਦ ਕਿੱਕਰ, ਗੋਂਦ ਪਿੱਪਲ ਤੇ ਗੋਂਦ ਨਿੰਮ।
ਅੱਛਾ।
ਇਹ ਪੰਜ ਜਿਹੜੀਆਂ ਗੋਂਦ ਨੇ ਇਹ ਆਮ ਮਿਲ ਜਾਂਦੀਆਂ ਨੇ। ਤੁਸੀਂ ਮਤਲਬ ਫੋਨ ਨਹੀਂ ਕਰਨਾ, ਕਿਤੇ ਕਹੋ ਵੀ ਫੋਨ ਕਰਕੇ ਪੁੱਛ ਲੈਂਦੇ ਹਾਂ, ਕਿਸੇ ਨੇ ਨਹੀਂ ਦੱਸਣਾ, ਨਾ ਫੋਨ ਚੱਕ ਹੁੰਦੇ ਨੇ ਛੇਤੀ। ਤੁਸੀਂ ਇਹ ਰੀਲ ਸੰਭਾਲ ਕੇ ਰੱਖਿਓ ਜਿਹੜੀ ਮੈਂ ਬੋਲੀ ਹੈ, ਇਹ ਇਹਨੂੰ ਤੁਸੀਂ ਨੋਟ ਕਰਕੇ ਰੱਖਿਓ ਨੁਸਖੇ ਨੂੰ। ਔਰ ਫਿਰ ਅਸੀਂ ਇਹ ਜਿਹੜਾ ਪੰਚਮ ਗੋਂਦ ਬਣਾਇਆ, ਜੋ ਇਹਦੇ 'ਚ ਮੈਂ ਬੋਲ ਰਿਹਾ ਉਹੀ ਇਹਦੇ 'ਚ ਪਾਇਆ, ਉਹੀ ਇਹਦੇ 'ਚ ਲਿਖਿਆ ਹੋਇਆ। ਫਿਰ ਅਸੀਂ ਇਹਦੇ ਵਿੱਚ ਨਾਲ ਦਿੱਤਾ ਕਲੌਂਜੀ, ਪਿੱਪਲੀ ਤੇ ਕਾ- ਕਾਲੀ ਮਿਰਚ, ਕਾਲੀ ਮਿਰਚ ਔਰ ਇਹਦੇ ਨਾਲ ਇੱਕ ਸੁੰਡ।
ਓਕੇ।
ਹਮ,
ਚਾਰ ਚੀਜ਼ਾਂ।